ਭਾਈ ਕੀ ਨਾਮ ਹੈ ਆਪਣਾ ਪੰਨਾ ਲਾਲ ਮੇਰਾ ਨਾਮ ਜੀ ਕਿੱਥੇ ਰਹਿਣ ਵਾਲੇ ਹੋ ਪ੍ਰਾਣਾ ਬਜ਼ਾਰ ਬੱਲਾਂ ਵਾਲੀ ਗਲੀ ਚ ਕੀ ਘਟਨਾ ਵਾਪਰੀ ਹੈ ਜੀ ਘਟਿਆ ਵੀ ਇਹ ਮੈਂ ਲੰਮੇ ਪੇ ਦਾ ਹੀ ਘਰ ਮੈਂ ਘਰ ਮੌਜੂਦ ਹੈਗਾ ਸੀਗਾ ਤੇ ਇਹ ਬਿਜਲੀ ਦੀ ਜਿਹੜੀ ਆ ਪਈ ਆ ਤੇ ਉਹਦੇ ਨਾਲ ਧਮਾਕਾ ਹੋਇਆ ਵਾ ਧਮਾਕਾ ਹੋਣ ਦੇ ਕਾਰਨ ਫੇਰੇ ਜਿਹੜਾ ਨਾ ਨੁਕਸਾਨ ਹੋਇਆ ਬੜਾ ਇਹ ਅਸਮਾਨੀ ਬਿਜਲੀ ਪਈ ਆਸਮਾਨੀ ਬਿਜਲੀ ਪਈ ਹੈ ਤੇ ਕੀ ਕੀ ਨੁਕਸਾਨ ਹੋਇਆ ਜੀ ਨੁਕਸਾਨ ਹੋਇਆ LCD ਟੁੱਟ ਗਿਆ ਨਮੀਟਰ ਟੁੱਟ ਗਿਆ ਸਾਰਾ ਹੀ ਖਰਾਬ ਹੋ ਗਿਆ ਔਰ ਬਿਜਲੀ ਦੀ ਬਾਰਿੰਗ ਆ ਜਿਹੜੀ ਸਭ ਜਰੀਆ ਸਭ ਉੱਡ ਗਈ ਆ ਉੱਡ ਗਈ ਸਭ ਹੋ ਗਈ ਆ ਵਿੱਚੋਂ ਹੀ ਨਿਕਲ ਆਈ ਬਾਹਰ ਨਸ਼ਟ ਹੋ ਗਈ ਆ ਇਹ ਅਚਾਨਕ ਹੋ ਗਿਆ ਸਾਰਾ ਕੁਝ ਜਾਂ ਤੁਸੀਂ ਜਦੋਂ ਹੋਇਆ ਘਰ ਕੀ ਹਾਂ ਅਚਾਨਕ ਹੀ ਹੋ ਗਿਆ ਜੱਕਦਮ ਹੀ ਹੋ ਗਿਆ ਧਮਾਕਾ ਹੋਇਆ ਜਰਾ ਤੇ ਉਹਦੇ ਨਾਲ ਇਹ ਘਟਨਾ ਜਰੀਆ ਵਾਪੀ ਕੋਈ ਨੋਰ ਕੇ ਫੈਮਲੀ ਮੈਂਬਰ ਦਾ ਕੋਈ ਨੁਕਸਾਨ ਨਹੀਂ ਨਹੀਂ ਨੁਕਸਾਨ ਨਹੀਂ ਹੋਇਆ ਕੋਈ ਫੈਮਲੀ ਮੈਂਬਰ ਦਾ ਕੋਈ ਨੁਕਸਾਨ ਨਹੀਂ ਹੋਇਆ ਉਦਾਂ ਵੈਸੇ ਘਰ ਦਾ ਜਰਾ ਨੁਕਸਾਨ ਹੋਇਆ ਬਾ ਕਰਦ ਲਾਗੀ ਹੋਰ ਵੀ ਕਿਸ ਤਰ੍ਹਾਂ ਦਾ ਨਿਸ਼ਾਨ ਆਇਆ ਹਾਂ ਗਲੀ ਚ ਹੋਇਆ ਵਾ ਕੀ ਹੋਇਆ ਉਹਨਾਂ ਦੀ ਮੇਰੇ ਖਿਆਲ ਐਲ ਸੀ ਡੀ ਅਨਵੈਟਰ ਵਗੈਰਾ ਹੋਏ ਨੇ ਉਹਨਾਂ ਦੇ ਠੀਕ ਹੈ ਹਾਂਜੀ ਭਾਜੀ ਕੀ ਨਾਮ ਹੈ ਆਪਣਾ ਪੰਨਾ ਲਾਲ ਮੇਰਾ ਨਾਮ ਜੀ ਕਿੱਥੇ ਰਹਿਣ ਵਾਲੇ ਹੋ ਪੁਰਾਣਾ ਬਾਜ਼ਾਰ ਬੱਲਾਂ ਵਾਲੀ ਗਲੀ ਚ ਕੀ ਘਟਨਾ ਵਾਪਰੀ ਹੈ ਜੀ ਘਟਿਆ ਵੀ ਇਹ ਮੈਂ ਲੰਮੇ ਪੇ ਦਾ ਸੀ ਘਰ ਮੈਂ ਘਰ ਮੌਜੂਦ ਹੈਗਾ ਸੀਗਾ ਤੇ ਇਹ ਬਿਜਲੀ ਦੀ ਜਿਹੜੀ ਆ ਪਈ ਆ ਤੇ ਉਹਦੇ ਨਾਲ ਧਮਾਕਾ ਹੋਇਆ ਵਾ ਧਮਾਕਾ ਹੋਣ ਦੇ ਕਾਰਨ ਫਿਰ ਇਹ ਜਿਹੜਾ ਨਾ ਨੁਕਸਾਨ ਹੋਇਆ ਬੜਾ ਏ ਅਸਮਾਨੀ ਬਿਜਲੀ ਪਈ ਹੈ ਅਸਮਾਨੀ ਬਿਜਲੀ ਪਈ ਹੈ ਤੇ ਕੀ ਕੀ ਨੁਕਸਾਨ ਹੋਇਆ ਜੀ ਨੁਕਸਾਨ ਹੋਇਆ ਐਲ ਸੀ ਡੀ ਟੁੱਟ ਗਈ ਐ ਨਿਮੀਟਰ ਟੁੱਟ ਗਿਆ ਸਾਰਾ ਹੀ ਖਰਾਬ ਹੋ ਗਿਆ ਔਰ ਬਿਜਲੀ ਦੀ ਬਾਰਿੰਗ ਆ ਜਿਹੜੀ ਸਭ ਜਿਹੜਿਆ ਸਭ ਉੱਡ ਗਈ ਆ ਉੱਡ ਗਈ ਸਭ ਹੋ ਗਈ ਐ ਵਿੱਚੋਂ ਹੀ ਨਿਕਲ ਆਈ ਬਾਹਰ ਨਸ਼ਟ ਹੋ ਗਈ ਐ ਇਹ ਅਚਾਨਕ ਹੋ ਗਿਆ ਸਾਰਾ ਕੁਛ ਜਾਂ ਤੁਸੀਂ ਜਦੋਂ ਹੋਇਆ ਘਰ ਦੀ ਹਾਂ ਅਚਾਨਕ ਹੀ ਹੋ ਗਿਆ ਜੱਕਦਮ ਹੀ ਹੋ ਗਿਆ ਧਮਾਕਾ ਹੋਇਆ ਜਰਾ ਤੇ ਉਹਦੇ ਨਾਲ ਇਹ ਕਟਨਰੀ ਆ ਵਾਪੀ ਨਹੀਂ ਨੁਕਸਾਨ ਨਹੀਂ ਹੋਇਆ ਕੋਈ ਫੈਮਿਲੀ ਮੈਂਬਰ ਦਾ ਕੋਈ ਨੁਕਸਾਨ ਨਹੀਂ ਹੋਇਆ ਉਹ ਤਾਂ ਵੈਸੇ ਘਰ ਦਾ ਜਰਾ ਨੁਕਸਾਨ ਹੋਇਆ ਵਾ ਘਰ ਦੇ ਲਾਗੇ ਹੋਰ ਵੀ ਕਿਸੇ ਦਾ ਨੁਕਸਾਨ ਆਇਆ ਹਾਂ ਗਲੀ ਚ ਹੋਇਆ ਵਾ ਕੀ ਹੋਇਆ ਉਹਨਾਂ ਦੀ ਮੇਰੇ ਖਿਆਲ ਅਲਸੀਡੀਓ ਨਮੀਟਰ ਵਗੈਰਾ ਹੋਏ ਨੇ ਉਹ ਤਾਂ